ਜੈ ਸੰਵਿਧਾਨ, ਜੈ ਭੀਮ, ਜੈ ਸੰਵਿਧਾਨ। ਬਾਬਾ ਸਾਹਿਬ ਅੰਬੇਦਕਰ ਸੰਵਿਧਾਨ ਨਿਰਮਾਤਾ, ਉਹਨਾਂ ਦੀ ਪ੍ਰਤਿਮਾ ਜਿਹੜੀਆਂ ਨੇ, ਜਿਨ੍ਹਾਂ ਤੋਂ ਤੁਹਾਡੀ ਨੌਕਰੀ ਚੱਲਦੀ, ਸ਼ਾਸਨ ਪ੍ਰਸ਼ਾਸਨ ਚੱਲਦਾ, ਹਰ ਜਗ੍ਹਾ ਪ੍ਰਤਿਮਾ ਹੈ। ਭਾਰਤੀ ਸੁਪਰੀਮ ਕੋਰਟ ਹੋਵੇ, ਭਾਰਤੀ ਪਾਰਲੀਮੈਂਟ ਹੋਵੇ, ਅੰਮ੍ਰਿਤਸਰ ਦੇ DC ਦਫ਼ਤਰ ਨੂੰ ਛੱਡ ਕੇ ਚਾਹੇ ਫਿਰੋਜ਼ਪੁਰ ਦਾ ਦਿਹਾਤੀ ਦਾ DC ਦਫ਼ਤਰ ਹੋਵੇ, ਗੁਰਦਾਸਪੁਰ ਹੋਵੇ, ਹਰ ਜਗ੍ਹਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਹੈਗੀ ਹੈ। ਪਰ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, DC complex ਸੰਵਿਧਾਨ ਤੋਂ ਬਾਹਰ ਹੈਗਾ ਸ਼ਾਇਦ। ਇੱਥੇ ਬਾਬਾ ਮੈਮ ਪਿਛਲੇ ਹਫਤੇ ਉਹਨਾਂ ਨੇ ਕਿਹਾ DC ਤੱਕ ਵੀ, DC ma'am ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ ਤੇ ਬੇਨਤੀ ਹੈ ਕਿ ਬੇਨਤੀ ਪ੍ਰਵਾਨ 15-16 ਤੋਂ ਰੀਨਿਊ ਕਰਕੇ ਇਸ ਸਾਲ ਭੇਜੀ ਹੈ। ਜੇ ਤੁਹਾਡੀ ਥੋੜ੍ਹੀ ਜਿਹੀ ਮਿਹਨਤ ਹੋਵੇ ਤੇ ਬਾਬਾ ਸਾਹਿਬ ਦੀ ਪ੍ਰਤਿਮਾ, ਜਿਹੜੀ ਕਿ ਕਨਸਟੀਟਿਊਸ਼ਨਲੀ ਹੋਣੀ ਵੀ ਚਾਹੀਦੀ ਹੈ, ਉਹਨੂੰ ਜਗ੍ਹਾ ਮਿਲ ਜਾਂਦੀ। ਤੇ ਜੇ ਜ਼ੋਰ ਲੱਗ ਗਿਆ ਥੋੜ੍ਹਾ ਤਾਂ ਰਹਿਬਰ ਦੀ ਲੱਗ ਜੂਗੀ। ਜੀ, ਔਰ ਜਦੋਂ ਸਟਾਰਟ 'ਤੇ ਪ੍ਰਬੰਧਕੀ ਹੋਇਆ ਸੀ ਬਜਟ, ਅੱਜ ਨਵੀਂ ਫਾਈਲ ਜਿਹੜੀ ਪਿਛਲੇ 8 ਮਹੀਨੇ ਤੋਂ ਪੈਂਡਿੰਗ ਉਹ 32 ਲੱਖ ਰੁਪਏ। ਬਜਟ ਕੋਸਟਿੰਗ ਵੀ ਵੱਧ ਗਈ ਇਹਦੇ ਕਰਕੇ, ਪਬਲਿਕ ਟੈਕਸ ਪੇਅਰ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਇੱਥੇ ਮੈਮੋਰੰਡਮ ਦੇਣ ਪਹੁੰਚੇ ਹੋ DC ਦਫ਼ਤਰ, ਉਹਦਾ ਕੀ ਹੈ ਮਾਮਲਾ?
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, founder Bhim Action Committee. God of Rights Baba Sahib Ambedkar ਜੀ, ਸੰਵਿਧਾਨ ਨਿਰਮਾਤਾ, ਜਿਨ੍ਹਾਂ ਦੀ ਪ੍ਰਤਿਮਾਵਾਂ ਸੰਵਿਧਾਨਿਕ ਤੌਰ ਤੇ ਜਿਹੜੇ ਜਿਹੜੇ ਅਦਾਰੇ ਨੇ ਔਰ ਹਰ ਜਗ੍ਹਾ ਸੁਪਰੀਮ ਕੋਰਟ ਹੋਵੇ, ਚਾਹੇ ਪਾਰਲੀਮੈਂਟ ਹੋਵੇ ਤੇ ਚਾਹੇ DC complex ਹੋਣ, ਹਰ ਜਗ੍ਹਾ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਹੈਗੀ ਹੈ, ਕਿਉਂਕਿ ਸੰਵਿਧਾਨ ਤੋਂ ਉੱਤੇ ਹੀ ਸ਼ਾਸਨ ਪ੍ਰਸ਼ਾਸਨ ਜਿਹੜਾ ਵਾ ਉਹ ਜ਼ਮੀਨ ਤੇ ਉਤਰਦਾ, ਲੋਕਤੰਤਰ ਜ਼ਮੀਨ ਤੇ ਉਤਰਦਾ। ਪਰ ਸ਼ਾਇਦ ਅੰਮ੍ਰਿਤਸਰ DC complex, Amritsar ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਭਾਰਤੀ ਸੰਵਿਧਾਨ ਤੋਂ ਬਾਹਰ ਹੈਗਾ। ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਇੱਥੇ ਨਹੀਂ ਹੈਗੀ। ਸੋਸ਼ਲ ਜਸਟਿਸ ਡਿਪਾਰਟਮੈਂਟ ਨੂੰ ਪਿਛਲੇ ਹਫਤੇ ਲਿਖ ਕੇ ਦਿੱਤਾ ਸੀ ਔਰ ਕਈ ਸਾਲਾਂ ਤੋਂ ਇਹ ਭਵਯ ਸ਼ਾਨਦਾਰ DC complex ਬਣਾਇਆ, ਪਰ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨਾ ਲਗਾਣੀ ਕਿਤੇ ਨਾ ਕਿਤੇ ਕਨਸਟੀਟਿਊਸ਼ਨਲ ਬਰੀਚ ਹੈਗਾ, ਸੰਵਿਧਾਨ ਨੂੰ ਬਾਈਪਾਸ ਕੀਤਾ ਗਿਆ। ਇਹਦੇ ਸੰਦਰਭ ਦੇ ਵਿੱਚ ਇੱਕ ਮੰਗ ਪੱਤਰ ਅੰਮ੍ਰਿਤਸਰ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਅਗਲੇ 15 ਦਿਨ 18 ਤਰੀਕ ਤੱਕ ਜੇ ਕੁਝ ਰਿਟਨ ਇਹਦੇ ਤੇ ਸਾਨੂੰ ਨਹੀਂ ਮਿਲਦਾ ਤੇ 18 ਤਰੀਕ ਨੂੰ ਭੁੱਖ ਹੜਤਾਲ ਇੱਥੇ ਰੱਖੀ ਜਾਏਗੀ ਔਰ ਇਹਦਾ ਸਮਾਂ ਔਰ ਸਥਾਨ ਆਉਣ ਵਾਲੇ ਸਮੇਂ 'ਚ ਦੱਸਤਾ ਜਾਏਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ। ਧੰਨਵਾਦ ਕਰਾਂਗਾ ਮੈਂ ਧੰਨ ਧੰਨ ਬਾਬਾ ਜੀਵਨ ਸਿੰਘ ER ਯੂਨੀਅਨ ਦੇ ਮੇਰੇ ਸਾਥੀ ਕ੍ਰਾਂਤੀ ਜੀ, ਵੱਡੇ ਸਤਿਕਾਰਯੋਗ ਵੀਰ ਸਰਦਾਰ ਪ੍ਰਕਾਸ਼ ਸਿੰਘ ਜੀ, ਇਹਨਾਂ ਸਾਥੀਆਂ ਦਾ ਦਿਲੋਂ ਧੰਨਵਾਦ ਹੈ, ਅੱਜ ਨਾਲ ਇਹ 'ਚ ਸ਼ਮੂਲੀਅਤ ਕੀਤੀ ਔਰ ਸਾਥ ਮਿਲਿਆ ਵਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।